ਕਹਿੰਦੇ ਇੱਕ ਵਾਰ ਨਾ ਇੱਕ ਜੰਗਲ ਸੀ। ਉਹ ਜੰਗਲ ਦੇ ਵਿੱਚ ਇੱਕ ਵੱਡਾ ਸਾਰਾ ਰੁੱਖ ਸੀ। ਕਹਿੰਦੇ ਉਹ ਰੁੱਖ ਤੇ ਨਾ ਬੜੇ ਸਾਰੇ ਪੰਛੀ ਪਰਿੰਦਿਆਂ ਨੇ ਆ ਕੇ ਆਪਣੇ ਆਲਣੇ ਪਾਏ ਹੋਏ ਸਨ। ਕਹਿੰਦੇ ਉਹਨਾਂ ਦੇ ਵਿੱਚ ਨਾ ਇੱਕ ਕਾਂ ਤੇ ਇੱਕ ਚਿੜੀ ਵੀ ਸੀ। ਕਹਿੰਦੇ ਕਾਂ ਤੇ ਚਿੜੀ ਸਵੇਰੇ ਸਵੇਰੇ ਚਲੇ ਜਾਂਦੇ, ਸ਼ਾਮ ਨੂੰ ਉਹ ਚਿੜਾ ਚਿੜੀ ਜਦੋਂ ਵਾਪਸ ਆਉਂਦੇ ਤੇ ਆਪਣੇ ਦਿਨ ਦੀ ਸਾਰੀ ਇੱਕ ਦੂਜੇ ਨੂੰ ਕਹਾਣੀ ਦੱਸਦੇ। ਕਹਿੰਦੇ ਅੱਜ ਚਿੜੀ ਕਹਿੰਦੀ ਵੀ ਜਦੋਂ ਮੈਂ ਜੰਗਲ ਦੇ ਵਿੱਚ ਆਪਣਾ ਚੋਗਾ ਚੁਗਣ ਗਈ ਨਾ, ਤੇ ਕਹਿੰਦੀ ਉੱਥੇ ਨਾ ਇੱਕ ਕੀੜਾ ਸੀ ਤੇ ਉਹ ਨਾ ਲਿੱਦ ਖਾਈ ਜਾਂਦਿਆ ਸੀ, ਉਹ ਬੜਾ ਵੱਡਾ ਸੀ। ਕਹਿੰਦੀ ਮੈਂ ਸੋਚਿਆ ਵੀ ਇਹ ਨਾ ਸੁਸਤ ਜਿਹਾ ਹੋ ਕੇ ਪਿਆ ਤੇ ਇੱਥੋਂ ਹੀ ਅੱਜ ਦਾ ਭੋਜਨ ਮੈਨੂੰ ਮਿਲ ਜਾਣਾ। ਕਹਿੰਦੇ ਜਦੋਂ ਇਹ ਗੱਲ ਕਹੀ ਤਾਂ ਕਹਿੰਦੀ ਜਦੋਂ ਮੈਂ ਕੋਲ ਪਹੁੰਚੀ, ਉਹਨੂੰ ਠੂੰਗਾ ਮਾਰਨ ਲੱਗੀ ਤੇ ਕਹਿੰਦੇ ਇੰਨੇ ਨੂੰ ਉਹ ਮਨੁੱਖਾ ਰੂਪ ਧਾਰ ਕੇ ਤੇ ਉੱਥੋਂ ਹੌਲੀ ਹੌਲੀ ਤੁਰ ਪਿਆ। ਕਹਿੰਦੀ ਇਹ ਕੀ, ਪਹਿਲਾਂ ਕੀੜਾ ਤੇ ਫਿਰ ਮਨੁੱਖਾ ਰੂਪ। ਅੱਗੋਂ ਚਿੜਾ ਹੱਸ ਕੇ ਕਹਿੰਦਾ ਵੀ ਦੇਖ, ਤੂੰ ਉਹ ਰਾਜੇ ਨੂੰ ਦੇਖ ਲਿਆ, ਉਹ ਤੇ ਇੰਨਾ ਜ਼ਿਆਦਾ ਧਰਮੀ ਤੇ ਨਿਆਂ ਕਰਨ ਵਾਲਾ ਹੈ ਵੀ ਤੂੰ ਤੇ ਉਹਦੇ ਦਰਸ਼ਨ ਕਰ ਲਏ ਨੇ ਨਾ, ਤੇਰਾ ਜ਼ਿੰਦਗੀ ਜਿਹੜੀ ਉਹ ਹੁਣ ਅੱਗੇ ਜਿਹੜੀ ਹੈ ਆਉਣ ਵਾਲਾ ਜਾਮਾ ਉਹ ਸੁਖਾਲਾ ਹੋ ਜਾਏਗਾ। ਉਹ ਹੱਸ ਕੇ ਕਹਿੰਦੀ ਜਿਹੜਾ ਆਪ ਕੀੜਾ ਸੀ ਉਹ ਮੇਰਾ ਧਰਮ ਜਨਮ ਕੀ ਹੈ ਉਹ ਕਿਵੇਂ ਸੁਖਾਲਾ ਕਰੇਗਾ। ਉਹਨੇ ਕਿਹਾ ਇਹਦੇ ਪਿੱਛੇ ਇੱਕ ਲੰਬੀ ਗਾਥਾ ਹੈ, ਮੈਂ ਤੈਨੂੰ ਦੱਸਦਾ। ਕਹਿੰਦੇ ਉਹ ਕੀੜਾ ਕਿਵੇਂ ਬਣ ਗਿਆ ਜੇ ਇੰਨਾ ਜ਼ਿਆਦਾ ਧਰਮੀ ਸੀ? ਉਹਨੇ ਕਿਹਾ ਕਈ ਵਾਰ ਆਪਾਂ ਕਿਸੇ ਨੂੰ ਦਾਨ ਪੁੰਨ ਦੀ ਕੋਈ ਚੀਜ਼ ਦਿੰਦੇ ਹਾਂ, ਆਪਾਂ ਤਾਂ ਚੰਗੇ ਲਈ ਦਿੰਦੇ ਹਾਂ, ਪਰ ਉਹ ਚੀਜ਼ ਆਪਣੇ ਜਿਹੜੇ ਦਾਨ ਕੀਤੀ ਹੁੰਦੀ ਏ ਉਹ ਆਪਣੇ ਤੇ ਭਾਰੀ ਪੈ ਜਾਂਦੀ ਏ ਤੇ ਉਹਦੇ ਨਾਲ ਆਪਣਾ ਨੁਕਸਾਨ ਹੋ ਜਾਂਦਾ। ਉਹਨੇ ਕਿਹਾ ਐਵੇਂ ਵੀ ਹੁੰਦਾ? ਉਹਨੇ ਕਿਹਾ ਹਾਂ, ਕਈ ਵਾਰ ਆਪਾਂ ਦਇਆ ਧਰਮ ਕਰਦੇ ਹਾਂ ਪਰ ਉਹ ਚੀਜ਼ ਆਪਣੇ ਤੇ ਉਲਟ ਪੈ ਜਾਂਦੀ ਏ। ਉਹ ਕਹਿੰਦੀ ਫਿਰ ਕਿਹੜੀਆਂ ਚੀਜ਼ਾਂ ਦਾ ਦਾਨ ਨਹੀਂ ਕਰਨਾ ਚਾਹੀਦਾ? ਉਹਨੇ ਕਿਹਾ ਤਿੰਨ ਐਸੀਆਂ ਚੀਜ਼ਾਂ ਜਿਸ ਦਾ ਦਾਨ ਨਹੀਂ ਕਰਨਾ ਚਾਹੀਦਾ। ਹੁਣ ਚਿੜੀ ਕਹਿੰਦੀ ਵੀ ਕਿਹੜੀਆਂ ਕਿਹੜੀਆਂ ਨੇ? ਕਹਿੰਦੇ ਤੈਨੂੰ ਮੈਂ ਇੱਕ ਗਾਥਾ ਦੱਸਦਾ, ਤੈਨੂੰ ਚੰਗੀ ਤਰ੍ਹਾਂ ਸਮਝ ਆ ਜਾਏਗਾ। ਉਹਨੇ ਕਿਹਾ ਠੀਕ ਹੈ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਸੀ। ਉਹ ਨਗਰ ਦਾ ਜਿਹੜਾ ਰਾਜਾ ਸੀ ਉਹ ਬੜਾ ਜ਼ਿਆਦਾ ਦਾਨ ਪੁੰਨ ਤੇ ਧਰਮ ਕਰਨ ਵਾਲਾ ਸੀ। ਕਹਿੰਦੇ ਸਾਰੀ ਪ੍ਰਜਾ ਦੇ ਵਿੱਚ ਉਹਦੇ ਨਾਮ ਦੇ ਕਹਿੰਦੇ ਗਾਥਾ ਚੱਲਦੀਆਂ ਸਨ ਵੀ ਇੰਨਾ ਚੰਗਾ ਰਾਜਾ, ਸਾਰੇ ਪਾਸੇ ਅਮਨ ਤੇ ਸ਼ਾਂਤੀ ਸੀ। ਉਹ ਰਾਜੇ ਨੇ ਅੰਮ੍ਰਿਤ ਵੇਲੇ ਉੱਠਿਆ ਕਰਨਾ, ਇਸ਼ਨਾਨ ਕਰਿਆ ਕਰਨਾ, ਪਰਮਾਤਮਾ ਦਾ ਨਾਮ ਲਿਆ ਕਰਨਾ ਤੇ ਫਿਰ ਉਸ ਤੋਂ ਬਾਅਦ ਜੋ ਵੀ ਉਹਦੇ ਦਰ ਤੇ ਆਇਆ ਕਰਨਾ, ਉਹਦੇ ਹੱਥ 'ਚ ਜੋ ਕੱਪੜਾ, ਸੋਨਾ, ਚਾਂਦੀ ਜੋ ਵੀ ਆਇਆ ਕਰਦਾ ਉਹ ਦਾਨ ਕਰ ਦਿਆ ਕਰਦਾ। ਕਹਿੰਦੇ ਇਸ ਤਰ੍ਹਾਂ ਉਹ ਆਪਣੇ ਦਿਨ ਦੀ ਸ਼ੁਰੂਆਤ ਕਰਿਆ ਕਰਦਾ ਸੀ, ਪਰ ਦਾਨ ਉਹ ਇੱਕ ਨਿਸ਼ਚਿਤ ਸਮੇਂ ਤੇ ਕਰਦਾ ਸੀ। ਉਸ ਤੋਂ ਬਾਅਦ ਉਹ ਦੁਨਿਆਵੀ ਕੰਮ ਜਿਹੜੇ ਸਨ ਉਹਦੇ ਰਾਜ ਪਾਟ ਦੇ ਉਹ ਕਰਨ ਲੱਗ ਜਾਂਦਾ ਸੀ। ਕਹਿੰਦੇ ਉਸੇ ਨਗਰ ਦੇ ਵਿੱਚ ਨਾ ਇੱਕ ਨਗਰ ਇੱਕ ਪਿੰਡ ਸੀ ਤੇ ਉਸ ਦੇ ਬਾਹਰ ਇੱਕ ਕੁਟੀਆ ਬਣਾ ਕੇ ਇੱਕ ਕਹਿ ਲਓ ਪੰਡਤ ਤੇ ਪੰਡਤੈਣ ਰਿਹਾ ਕਰਦੇ ਸੀ, ਵੀ ਇੱਕ ਮਨੁੱਖ ਤੇ ਉਹਦੀ ਘਰ ਵਾਲੀ ਰਿਹਾ ਕਰਦੇ ਸੀ। ਕਹਿੰਦੇ ਪਹਿਲਾਂ ਨਗਰ 'ਚ ਕੰਮ ਮਿਲ ਜਾਂਦਾ, ਵਿਚਾਰੇ ਕਰ ਲੈਂਦੇ, ਪਰ ਕੁਝ ਸਮੇਂ ਤੋਂ ਕਹਿੰਦੇ ਵੀ ਹੁਣ ਨਾ ਸਾਰੇ ਜਿੰਨਾ ਕੰਮ ਸੀ ਉਹ ਥੋੜ੍ਹਾ ਹੋਣ ਕਰਕੇ ਸਾਰਾ ਆਪੋ ਆਪਣਾ ਕਰਨ ਲੱਗ ਜਾਂਦੇ।
ਉਹਦੀ ਪਤਨੀ ਨਾ ਪਾਣੀ ਭਰਨ ਕਿਤੇ ਖੂਹ ਤੇ ਜਾਂਦੀ ਹੈ। ਉਥੋਂ ਕਿਸ ਤੋਂ ਸੁਣਦੀ ਹੈ ਵੀ ਨਗਰ ਦਾ ਜਿਹੜਾ ਰਾਜਾ ਹੈ ਨਾ, ਉਹ ਅੰਮ੍ਰਿਤ ਵੇਲੇ ਦਾਨ ਪੁੰਨ ਕਰਦਾ ਹੈ ਤੇ ਜੋ ਵੀ ਜਾਂਦਾ ਹੈ ਝੋਲੀਆਂ ਭਰਾ ਕੇ ਤੇ ਲੈ ਆਉਂਦਾ। ਘਰ ਆ ਕੇ ਆਪਣੇ ਘਰ ਵਾਲੇ ਨੂੰ ਕਿਹਾ ਵੀ ਇੱਥੇ ਨਾ ਜਿਹੜਾ ਰਾਜਾ ਹੈ ਉਹ ਇੰਨਾ ਦਾਨ ਪੁੰਨ ਕਰਦਾ ਤੇ ਜੇਕਰ ਤੂੰ ਵੀ ਉਸ ਦਾਨ ਚੋਂ ਕੁਝ ਲੈ ਆਏਗਾ ਤੇ ਤੇਰਾ ਕੁਝ ਨਹੀਂ ਜਾਣਾ ਹੈਗਾ, ਕਿਉਂਕਿ ਰਾਜੇ ਨੇ ਤਾਂ ਦਾਨ ਕਰਨਾ ਹੀ ਕਰਨਾ। ਉਹਦੇ ਘਰ ਵਾਲੇ ਨੇ ਕਿਹਾ ਵੀ ਜੋ ਮਿਲਦਾ ਉਸੇ 'ਚ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ। ਉਹਦਾ ਘਰ ਵਾਲਾ ਹਰ ਸਮੇਂ ਪਰਮਾਤਮਾ ਦਾ ਨਾਲ ਨਾਮ ਜਪਿਆ ਕਰਦਾ ਸੀ, ਜੋ ਕੰਮ ਮਿਲਿਆ ਕਰਦਾ ਉਹ ਕੰਮ ਕਰ ਲਿਆ ਕਰਦਾ। ਕਹਿੰਦੇ ਘਰ ਵਾਲੀ ਦੀ ਜ਼ੋਰ ਜ਼ਬਰਦਸਤੀ ਕਰਨ ਤੇ ਉਹ ਉਸ ਰਾਜੇ ਦੇ ਕੋਲ ਤੁਰ ਪਿਆ। ਕਹਿੰਦੇ ਹੁਣ ਸਵੇਰੇ ਸਵੇਰੇ ਤੁਰਿਆ, ਉੱਥੇ ਪਹੁੰਚਦੇ ਦੁਪਹਿਰ ਹੋ ਗਈ। ਰਾਜਾ ਹੁਣ ਅੰਮ੍ਰਿਤ ਵੇਲੇ ਹੀ ਦਾਨ ਕਰਿਆ ਕਰਦਾ ਸੀ। ਜਦੋਂ ਦੁਪਹਿਰ ਦਾ ਸਮਾਂ ਹੋਇਆ, ਰਾਜ ਦਰਬਾਰ ਦੇ ਕੰਮ ਨਿਪਟਾ ਕੇ ਤੇ ਰਾਜੇ ਨੂੰ ਘੋੜਿਆਂ ਦਾ ਬੜਾ ਸ਼ੌਂਕ ਸੀ। ਰਾਜਾ ਉਹ ਘੋੜਿਆਂ ਦੇ ਕੋਲ ਆ ਗਿਆ। ਘੋੜਿਆਂ ਦੇ ਕੋਲ ਆ ਕੇ ਤੇ ਉਹਨੇ ਦਰਬਾਰੀ ਨੂੰ ਕਿਹਾ ਵੀ ਮੈਂ ਰਾਜੇ ਨੂੰ ਮਿਲਣਾ ਚਾਹੁੰਦਾ। ਹੁਣ ਦਰਬਾਰੀ, ਉਹਨਾਂ ਦਾ ਰਾਜੇ ਦਾ ਅਸੂਲ ਸੀ ਵੀ ਜੋ ਵੀ ਮਿਲਣ ਆਏ ਰਾਜੇ ਦੇ ਕੋਲ ਚਲਾ ਜਾਂਦਾ ਸੀ। ਦਰਬਾਰੀ ਰਾਜੇ ਦੇ ਕੋਲ ਛੱਡ ਕੇ ਤੇ ਚਲਾ ਗਿਆ। ਹੁਣ ਰਾਜਾ ਉਸ ਸਮੇਂ ਘੋੜਿਆਂ ਨੂੰ ਦੇਖਣ ਡਿਆ ਸੀ। ਹੁਣ ਉਹ ਰਾਜੇ ਨੇ ਉਸ ਮਨੁੱਖ ਨੂੰ ਆਉਂਦੇ ਦੇਖਿਆ, ਪੁੱਛਿਆ ਵੀ ਦੱਸੋ ਕਿਵੇਂ ਆਉਣੇ ਹੋਏ? ਉਹਨੇ ਕਿਹਾ, ਜੀ ਮੈਂ ਸੁਣਿਆ ਤੁਸੀਂ ਦਾਨ ਕਰਦੇ ਹੋ ਤੇ ਮੈਂ ਤੁਹਾਡੇ ਤੋਂ ਦਾਨ ਲੈਣ ਆਇਆ ਵਾਂ। ਉਹਨੇ ਕਿਹਾ, ਭਲੇ ਪੁਰਖਾ, ਤੂੰ ਥੋੜਾ ਲੇਟ ਹੋ ਗਿਆ, ਤੂੰ ਕੱਲ ਸਵੇਰੇ ਆਈ, ਕੱਲ ਨੂੰ ਮੈਂ ਤੈਨੂੰ ਦਾਨ ਦੇਵਾਂਗਾ। ਹੁਣ ਮੇਰਾ ਕੰਮ ਦਾ ਸਮਾਂ ਹੈ ਤੇ ਮੈਂ ਕੰਮ ਕਰਦਾ ਪਿਆ। ਮੈਂ ਤਾਂ ਵਸਤਰ ਵੀ ਸਰੀਰ ਤੇ ਓਨੇ ਕੁ ਪਾਏ ਨੇ ਜੋ ਮੇਰਾ ਸਰੀਰ ਢੱਕ ਸਕਣ, ਤੇ ਹੁਣ ਤੁਸੀਂ ਚਲੇ ਜਾਓ। ਉਹਨੇ ਕਿਹਾ, ਨਹੀਂ, ਦਾਨ ਲੈ ਮੇਰਾ, ਮੈਂ ਜਾਣਾ ਹੀ ਨਹੀਂ। ਉਹ ਬਾਰ-ਬਾਰ ਅੱਗੋਂ ਜਿੱਦ ਕਰੀ ਜਾਵੇ ਵੀ ਰਾਜਾ ਮੈਂ ਅੱਜ ਹੀ ਆਇਆ ਵਾਂ, ਅੱਜ ਤੋਂ ਬਾਅਦ ਨਹੀਂ ਆਉਣਾ, ਜੋ ਦਾਨ ਦੇਣਾ ਤੂੰ ਅੱਜ ਹੀ ਦੇ ਦੇ। ਉਧਰੋਂ ਹੁਣ ਉਹ ਰਾਜਾ ਜਿਹੜਾ ਸੀ ਉਸ ਨੂੰ ਬਾਰ-ਬਾਰ ਜਦੋਂ ਕਿਹਾ ਤੇ ਰਾਜਾ ਗੁੱਸੇ 'ਚ ਆ ਗਿਆ। ਰਾਜੇ ਨੇ ਉੱਥੋਂ ਘੋੜੇ ਦੀ ਲਿੱਦ ਚੁੱਕੀ ਤੇ ਉਹ ਜਿਹੜਾ ਠੂਠਾ ਸੀ ਉਹਦੇ ਵਿੱਚ ਪਾ ਕੇ ਤੇ ਦੇ ਦਿੱਤੀ। ਹੁਣ ਅੱਗੋਂ ਜਿਹੜਾ ਉਹ ਮਨੁੱਖ ਸੀ ਉਹ ਵੀ ਸ਼ੁਕਰਾਨਾ ਕਰਕੇ ਤੇ ਚਲਾ ਗਿਆ। ਹੁਣ ਨਾ ਉਹ ਜਦੋਂ ਘਰ ਜਾਂਦਾ, ਉਹ ਜਿਹੜਾ ਠੂਠਾ ਹੁੰਦਾ ਉਹ ਭਰਿਆ ਹੁੰਦਾ ਤੇ ਉਹਦੀ ਘਰ ਵਾਲੀ ਨੂੰ ਲੱਗਦਾ ਵੀ ਬੜੀਆਂ ਸੋਨੇ ਦੀਆਂ ਮੋਹਰਾਂ ਮਿਲੀਆਂ ਨੇ, ਹੁਣ ਜ਼ਿੰਦਗੀ ਜਿਹੜੀ ਆਰਾਮ ਨਾਲ ਕੱਟੀ ਜਾਵੇਗੀ। ਉਹ ਕਹਿੰਦੀ ਵੀ ਮੈਨੂੰ ਛੇਤੀ ਛੇਤੀ ਮੋਹਰਾਂ ਦੇ ਦਿਓ। ਉਹਨੇ ਕਿਹਾ, ਭਾਗਵਾਨੇ, ਜਿਹੜਾ ਆਪਣੇ ਘਰ ਤੋਂ ਬਾਹਰ ਥਾਂ ਹੈ ਨਾ, ਇਹ ਥੋੜਾ ਜਿਹਾ ਲਿਪ, ਉੱਥੇ ਦੀਵਾ ਜਗਾ ਤੇ ਜੋ ਵੀ ਦਾਨ ਹੈ ਉੱਥੇ ਆਪਾਂ ਰੱਖ ਦਿੰਦੇ ਹਾਂ ਤੇ ਤੂੰ ਚੁੱਕ ਲਿਆਈ। ਉਹਨੇ ਜਦੋਂ ਦਾਨ ਉਵੇਂ ਕੀਤਾ, ਰੱਖ ਕੇ ਉਹਨੇ ਲਿਪ ਕੇ ਦੀਵਾ ਲਾ ਦਿੱਤਾ ਤੇ ਕਹਿੰਦੇ ਉਹ ਜਦੋਂ ਗਿਆ ਤੇ ਉਹਨੇ ਉਹ ਕੋਲਾ ਜਿਹੜਾ ਸੀ ਲਿੱਦ ਦਾ ਉੱਥੇ ਮੁੱਦਾ ਮਾਰ ਦਿੱਤਾ। ਕਹਿੰਦੇ ਜਦੋਂ ਮੁੱਦਾ ਮਾਰਿਆ, ਉਹ ਕਹਿੰਦੀ ਵੀ ਇਹ ਕੀ ਕੀਤਾ? ਉਹਨੇ ਕਿਹਾ, ਰਾਜੇ ਨੇ ਜੋ ਦਿੱਤਾ ਸੀ ਮੈਂ ਤੈਨੂੰ ਲਿਆ ਕੇ ਦੇਤਾ, ਹੁਣ ਤੂੰ ਮੈਨੂੰ ਨਾ ਕਹੀਂ ਜਾਣ ਲਈ। ਉਹਨੇ ਕਿਹਾ, ਕੋਈ ਨਾ, ਸ਼ਾਇਦ ਰਾਜੇ ਦੇ ਕੋਲ ਅੱਜ ਚੀਜ਼ਾਂ ਖਤਮ ਹੋ ਗਈਆਂ ਹੋਣਗੀਆਂ, ਕੱਲ ਨੂੰ ਜਾਇਓ, ਕੱਲ ਨੂੰ ਲੈ ਆਇਓ। ਉਹਨੇ ਕਿਹਾ, ਤੂੰ ਕਿਹਾ ਮੈਂ ਚਲਾ ਗਿਆ, ਅੱਜ ਤੋਂ ਬਾਅਦ ਮੈਂ ਨਹੀਂ ਜਾਵਾਂਗਾ।
ਕਹਿੰਦੇ ਹੁਣ ਉਹਨਾਂ ਧਿਆਨ ਦੇਣਾ ਬੰਦ ਕਰ ਦਿੱਤਾ। ਕਹਿੰਦੇ ਹੁਣ ਉਹ ਜਿਹੜੀ ਲਿੱਦ ਸੀ, ਕਹਿੰਦੇ ਜਦੋਂ ਆਪਾਂ ਕਿਸੇ ਨੂੰ ਦਾਨ ਕਰਦੇ ਹਾਂ ਨਾ, ਤਾਂ ਹਜ਼ਾਰਾਂ ਗੁਣਾ ਹੋ ਕੇ ਹਰ ਰੋਜ਼ ਵਿਆਜ ਦੇ ਰੂਪ 'ਚ ਲੱਗ ਕੇ ਤੇ ਆਪਣੇ ਕੋਲ ਵਾਪਸ ਆਉਂਦੀ ਹੈ। ਕਹਿੰਦੇ ਇਸ ਤਰ੍ਹਾਂ ਨਾ ਉਹ ਜਿਹੜੀ ਲਿੱਦ ਸੀ ਉਹ ਬਾਹਰ ਵਧਣੀ ਫੁੱਲਣੀ ਆਰੰਭ ਹੋ ਗਈ। ਜੋ ਆਪਾਂ ਕਿਸੇ ਨੂੰ ਦਾਨ ਦਿੰਦੇ ਹਾਂ, ਜੇਕਰ ਉਹਦੀ ਆਪਾਂ ਵਰਤੋਂ ਕਰ ਲਈਏ, ਫਿਰ ਤਾਂ ਉਹ ਜਿਹੜਾ ਦਾਨ ਆ, ਉਹ ਜੋ ਵੀ ਆਪਾਂ ਕਿਸੇ ਨੂੰ ਦਾਨ ਦਿੰਦੇ ਹਾਂ, ਵਰਤੋਂ ਆ ਗਿਆ, ਫਿਰ ਤਾਂ ਉਹਦਾ ਵਾਧਾ ਫੁੱਲਦਾ, ਵੀ ਭਾਵ ਉਹ ਉਹਦੇ ਕੋਲ ਕਿਸੇ ਨਾ ਕਿਸੇ ਰੂਪ 'ਚ ਚਲਾ ਜਾਂਦਾ। ਜੋ ਦਿੱਤਾ ਦਾਨ ਆਪਾਂ ਵਰਤਦੇ ਹੀ ਨਹੀਂ, ਉਹ ਜਿਹੜਾ ਦਾਨ ਉਵੇਂ ਪਿਆ ਵਾਧਾ ਫੁੱਲਦਾ ਰਹਿੰਦਾ ਤੇ ਉਹ ਉਸੇ ਦੇ ਕੋਲ ਹੀ ਚਲਾ ਜਾਂਦਾ। ਕਹਿੰਦੇ ਹੁਣ ਨਾ ਉਹ ਰਾਜੇ ਨੂੰ ਵੱਖ-ਵੱਖ ਪਸ਼ੂ ਪੰਛੀ ਇਕੱਠੇ ਕਰਨ ਦਾ ਬੜਾ ਸ਼ੌਂਕ ਸੀ। ਉਹਨੇ ਇੱਕ ਵੱਡਾ ਸਾਰਾ ਬਾਗ, ਬੜੇ ਸਾਰੇ ਪਿੰਜਰੇ ਆਪਣੇ ਬਾਗ 'ਚ ਰੱਖੇ ਹੋਏ ਸਨ। ਕਹਿੰਦੇ ਇੰਨੇ ਨੂੰ ਨਾ ਰਾਜਾ ਅੱਜ ਉਸ 'ਤੇ ਘੁੰਮਦਾ ਘੁੰਮਦਾ ਤੇ ਉਹ ਜੰਗਲ 'ਚ ਜਾਂਦਾ। ਕਹਿੰਦੇ ਸ਼ਾਮ ਦਾ ਸਮਾਂ ਹੋ ਗਿਆ ਹੁੰਦਾ, ਰਾਜੇ ਨੂੰ ਕੋਈ ਨਾ ਪਸ਼ੂ ਨਾ ਪੰਛੀ ਕੁਝ ਨਹੀਂ ਲੱਭਦਾ ਹੈਗਾ। ਰਾਜਾ ਤੁਰਦਾ ਤੁਰਦਾ ਤੇ ਉਹ ਹੀ ਨਗਰ ਦੇ ਵਿੱਚ ਆ ਜਾਂਦਾ। ਹੁਣ ਸ਼ਾਮ ਹੋ ਗਈ ਹੁੰਦੀ, ਉਹਨਾਂ ਦੀ ਕੁਟੀਆ ਦੇ ਨਾਲ ਉੱਥੇ ਆ ਕੇ ਤੇ ਬੂਹਾ ਖੜਕਾਉਂਦਾ। ਜਦੋਂ ਬੂਹਾ ਖੜਕਾਇਆ ਤੇ ਉਹਨੇ ਆ ਗਏ, ਉਹਨਾਂ ਕਿਹਾ ਵੀ ਆਓ ਰਾਜਾ। ਉਹਨੇ ਕਿਹਾ ਵੀ ਤੁਸੀਂ, ਉਹਨੇ ਸਧਾਰਨ ਕੱਪੜੇ ਪਾਏ ਹੁੰਦੇ ਨੇ, ਉਹਨੇ ਕਿਹਾ ਵੀ ਆਓ। ਉਹਨੇ ਕਿਹਾ ਵੀ ਮੈਂ ਨਾ ਰਸਤਾ ਭਟਕ ਗਿਆ ਵਾਂ, ਅੱਜ ਰਾਤ ਦਾ ਸਮਾਂ ਇੱਥੇ ਗੁਜ਼ਾਰਨਾ ਚਾਹੁੰਦਾ। ਉਹਨਾਂ ਕਿਹਾ ਵੀ ਸਾਡੇ ਕੋਲ ਰੁੱਖਾ ਮਿੱਸਾ ਖਾਣ ਨੂੰ ਏ, ਰਾਤ ਤੁਸੀਂ ਕੱਟ ਸਕਦੇ ਹੋ। ਹੁਣ ਨਾ ਉੱਥੇ ਰਾਤ ਰਹਿ ਗਏ ਤੇ ਕਹਿੰਦੇ ਸਵੇਰੇ ਜਦੋਂ ਜਾਣ ਲੱਗਦਾ, ਉਹ ਪੁੱਛਦਾ ਹੈ ਵੀ ਤੁਸੀਂ ਇੱਕੋ ਇੱਕ ਇੱਥੇ ਕਮਰਾ ਜਾਂ ਇੱਕੋ ਇੱਕ ਛਾਣ 'ਚ ਰਹਿੰਦੇ ਹੋ, ਪਰ ਤੁਹਾਡੇ ਘਰ ਦੇ ਪਾਸੇ ਇੰਨੀ ਲਿੱਦ ਆ, ਇੱਥੇ ਇੰਨੇ ਘੋੜੇ ਬੰਨੇ ਹੋਏ ਨੇ ਤੁਸੀਂ। ਉਹਨੇ ਕਿਹਾ ਅਸੀਂ ਕੋਈ ਘੋੜਾ ਨਹੀਂ ਬੰਨਿਆ ਹੋਇਆ। ਕਹਿੰਦੇ ਇਸ ਨਗਰ ਦੇ ਰਾਜੇ ਦੇ ਕੋਲ ਮੈਂ ਦਾਨ ਲੈਣ ਗਿਆ ਸੀ, ਰਾਜੇ ਨੇ ਗੁੱਸੇ ਵੱਲ ਜਾਂ ਫਿਰ ਕਹਿ ਲਓ ਕ੍ਰੋਧ ਵਸ ਕਿਸੇ ਰੂਪ 'ਚ ਮੈਨੂੰ ਇਹ ਲਿੱਦ ਦਾਨ ਰੂਪ 'ਚ ਦਿੱਤੀ ਸੀ। ਸ਼ਾਇਦ ਰਾਜੇ ਨੂੰ ਨਹੀਂ ਸੀ ਪਤਾ ਵੀ ਜੋ ਵੀ ਆਪਾਂ ਦਾਨ ਦਈਏ ਉਹ 1000 ਗੁਣਾ ਹੋ ਕੇ ਵਾਪਸ ਆਉਂਦਾ ਜਾਂ 1000 ਗੁਣਾ ਉਹਦਾ ਫਲ ਮਿਲਦਾ ਤੇ ਹਰ ਰੋਜ਼ ਉਹ ਵਿਆਜ ਦੇ ਰੂਪ ਵਿੱਚ ਵੱਧ ਕੇ ਆਪਣੇ ਕੋਲ ਆਉਂਦਾ। ਰਾਜੇ ਨੇ ਮੈਨੂੰ ਹੁਣ ਲਿੱਦ ਦੇ ਦਿੱਤੀ, ਜੇ ਤਾਂ ਕੋਈ ਉਪਯੋਗੀ ਚੀਜ਼ ਦਿੰਦਾ ਤਾਂ ਮੈਂ ਰੋਜ਼ ਉਹਦੀ ਵਰਤੋਂ ਕਰਦਾ, ਜੇ ਮੈਂ ਉਹਦੀ ਵਰਤੋਂ ਕਰਦਾ ਤੇ ਕਿਸੇ ਨਾ ਕਿਸੇ ਰੂਪ 'ਚ ਫਲ ਉਹਦੇ ਕੋਲ ਪਹੁੰਚ ਜਾਣਾ ਸੀ, ਉਹਦੇ ਕੋਲ ਚੰਗਾ ਕਰਮ ਚਲਿਆ ਜਾਣਾ ਸੀ। ਪਰ ਹੁਣ ਉਹਨੇ ਲਿੱਦ ਦਿੱਤੀ, ਮੈਂ ਇਹਦੀ ਵਰਤੋਂ ਨਹੀਂ ਕੀਤੀ, ਇਹ ਤਾਂ ਦਿਨ ਦੁਗਣੀ ਰਾਤ ਚੌਗਣੀ ਹੁਣ ਵਧੀ ਜਾਂਦੀ ਏ। ਉਹਨੇ ਕਿਹਾ ਅੱਛਾ, ਫਿਰ ਹੁਣ ਇਹ ਲਿੱਦ ਦਾ ਕੀ ਹੋਏਗਾ? ਕਹਿੰਦੇ ਉਹ ਲਿੱਦ ਉਹਦੀ ਏ ਤੇ ਹੁਣ ਉਹਨੂੰ ਖਾਣੀ ਪਏਗੀ। ਜਦੋਂ ਇਹ ਗੱਲ ਕਹੀ ਤੇ ਉਹ ਹੁਣ ਨਾ ਉਹ ਜਿਹੜਾ ਉਹ ਮਨੁੱਖ ਸੀ ਉਹਦੇ ਚਰਨੀ ਪੈ ਗਿਆ। ਕਹਿੰਦੇ ਉਹ ਰਾਜਾ ਮੈਂ ਹੀ ਆ, ਵੀ ਮੈਂ ਤਾਂ ਕ੍ਰੋਧ ਵਸ ਆ ਕੇ ਐਵੇਂ ਕਰਦਾ ਸੀ, ਹੁਣ ਇਸ ਤੋਂ ਮੈਨੂੰ ਮੁਕਤੀ ਦੀ ਜੁਗਤ ਦੱਸੋ। ਹੁਣ ਅੱਗੋਂ ਉਹ ਕਹਿੰਦੇ ਵੀ ਇਹਦੀ ਤਾਂ ਕੋਈ ਜੁਗਤ ਨਹੀਂ, ਇਹ ਤੈਨੂੰ ਹੁਣ ਖਾਣਾ ਹੀ ਪੈਣਾ। ਉਹਨੇ ਕਿਹਾ ਨਹੀਂ, ਜੇਕਰ ਤੁਸੀਂ ਮੈਨੂੰ ਇਹ ਚੀਜ਼ ਦੱਸੀ ਏ ਵੀ ਦਾਨ ਕਰਨ ਦੇ ਨਾਲ ਉਹ 100 ਗੁਣਾ 1000 ਗੁਣਾ ਹੋ ਕੇ ਮਨੁੱਖ ਕੋਲ ਵਾਪਸ ਆਉਂਦਾ, ਵਰਤੋਂ ਨਾ ਕੀਤੀ ਹੋਏ ਜਿਹਨੇ ਦਿੱਤਾ ਉਸੇ ਦੇ ਕੋਲੋਂ ਵਾਪਸ ਜਾਂਦਾ।
ਇਹਦਾ ਭਾਵ ਤੁਹਾਨੂੰ ਜੁਗਤ ਵੀ ਪਤਾ ਹੈ। ਉਹ ਕਹਿੰਦੇ, ਫਿਰ ਭਲੇ ਪੁਰਖਾ, ਇੱਕ ਐਸੀ ਚੀਜ਼ ਹੈ ਜੋ ਮਨੁੱਖ ਦੇ ਪਾਪ ਜਿਹੜੀ ਕਿ ਕਹੀਏ ਨਾ ਵੀ ਪਾਪ ਵੀ ਖਤਮ ਕਰ ਦਿੰਦੀ ਹੈ। ਉਹਨੇ ਕਿਹਾ, ਕੀ? ਉਹ ਕਹਿੰਦੇ, ਉਹ ਚੀਜ਼ ਹੈ ਨਿੰਦਿਆ। ਜਦੋਂ ਕੋਈ ਕਿਸੇ ਮਨੁੱਖ ਦੀ ਨਿੰਦਿਆ ਕਰਦਾ ਹੈ ਨਾ, ਤਾਂ ਫਿਰ ਜਿਹੜਾ ਮਨੁੱਖ ਨਿੰਦਿਆ ਕਰ ਰਿਹਾ ਹੁੰਦਾ ਉਹਦੇ ਪੁੰਨ ਖਤਮ ਹੁੰਦੇ ਨੇ ਤੇ ਜਿਹਦੀ ਆਪਾਂ ਨਿੰਦਿਆ ਕਰ ਰਹੇ ਹੁੰਦੇ ਹਾਂ ਉਹਦੇ ਪਾਪ ਖਤਮ ਹੁੰਦੇ ਨੇ। ਉਹਨੇ ਕਿਹਾ, ਫਿਰ ਮੈਂ ਕੀ ਕਰਾਂ? ਕਹਿੰਦੇ, ਐਵੇਂ ਕਰ, ਜਿਹੜਾ ਤੇਰਾ ਜੋ ਵੀ ਤੂੰ ਆਪਣੇ ਇੱਥੇ ਇੱਕ ਗੁਰੂ ਰੱਖਿਆ ਹੋਇਆ ਜੋ ਤੈਨੂੰ ਹਰ ਸਮੇਂ ਚੰਗਾ ਗਿਆਨ ਦਿੰਦਾ, ਉਹਦੀ ਧੀ ਹੈ ਤੇ ਉਹਦੀ ਧੀ ਨੂੰ ਤੂੰ ਸਾਰਿਆਂ ਦੇ ਸਾਹਮਣੇ ਬਾਂਹ ਫੜ ਕੇ ਤੇ ਆਪਣੇ ਰਾਜ ਮਹਿਲ ਦੇ ਵਿੱਚ ਲੈ ਜਾ। ਲੋਕ ਤੇਰੀ ਥੂ ਥੂ ਕਰਨਗੇ ਵੀ ਤੂੰ ਉਹਦੀ ਧੀ ਨੂੰ ਆਪਣੇ ਰਾਜ ਮਹਿਲ ਲੈ ਕੇ ਚਲਾ ਗਿਆ, ਪਰ ਤੂੰ ਉਹਨੂੰ ਉੱਥੇ ਜਾ ਕੇ ਆਪਣੀ ਧੀਆਂ ਵਾਂਗ ਰੱਖੀਂ। ਇੱਕ ਮਹੀਨੇ ਬਾਅਦ ਤੂੰ ਮੇਰੇ ਕੋਲ ਆ ਜੀਂ ਤੇ ਫਿਰ ਤੈਨੂੰ ਮੈਂ ਦੱਸ ਦੇਵਾਂਗਾ ਵੀ ਅੱਗੇ ਕੀ ਕਰਨਾ। ਹੁਣ ਉਹ ਜਾਂਦਾ, ਜਾ ਕੇ ਉਹਨੇ ਆਪਣੇ ਗੁਰੂ ਨੂੰ ਨਮਸਕਾਰ ਕੀਤੀ। ਉਹਨੂੰ ਕਿਹਾ, ਜੀ ਮੈਂ ਤੁਹਾਡੀ ਧੀ ਨੂੰ ਮਿਲਣਾ ਚਾਹੁੰਦਾ। ਹੁਣ ਉਹਨੂੰ ਲੱਗਾ, ਗੁਰੂ ਨੂੰ ਲੱਗਾ ਵੀ ਸ਼ਾਇਦ ਕੋਈ ਗੱਲ ਆ ਜਾਂ ਕੋਈ ਸਵਾਲ ਇਸ ਤੋਂ ਪੁੱਛੇਗਾ ਤੇ ਇਹਨੂੰ ਧਨ ਰਾਸ਼ੀ ਦੇਣ ਲਈ ਆਇਆ। ਹੁਣ ਉਹਨੇ ਬੁਲਾਇਆ। ਜਦੋਂ ਉਹਦੀ ਧੀ ਆਈ, ਉਹ ਬਾਂਹ ਫੜ ਕੇ ਖਿੱਚ ਕੇ ਲੈ ਕੇ ਚਲਾ ਗਿਆ। ਗੁਰੂ ਨੇ ਬੜੀ ਪੁਕਾਰ ਕੀਤੀ ਵੀ ਐਵੇਂ ਨਾ ਕਰੋ। ਹੁਣ ਆਸੇ-ਪਾਸੇ ਚੀਕ ਚੰਘਿਆੜਾ ਸੁਣ ਕੇ ਲੋਕ ਵੀ ਖੜੇ ਹੋ ਗਏ। ਲੋਕ ਸਾਰੇ ਕਹਿਣ ਲੱਗੇ, ਵੇਖਿਆ, ਇਹ ਧਰਮਾਤਮਾ ਬਣਦਾ ਸੀ, ਪਰ ਸਾਨੂੰ ਤਾਂ ਪਤਾ ਸੀ ਵੀ ਇਹ ਜਿਹੜਾ ਹੈ ਇਹਦੇ ਮਨ 'ਚ ਕੀ ਹੈ, ਇਹ ਕਿਵੇਂ ਦੀਆਂ ਕਰਤੂਤਾਂ ਕਰਦਾ। ਲੋਕ ਉਹਦੀ ਨਿੰਦਿਆ ਕਰਨ ਲੱਗੇ। ਖਿੱਚ ਧਰੂ ਕੇ ਤੇ ਉਹਨੂੰ ਰਾਣੀ ਦੇ ਕੋਲ ਲੈ ਗਿਆ। ਰਾਣੀ ਨੂੰ ਕਿਹਾ, ਰਾਣੀ, ਇਸ ਨੂੰ ਧੀਆਂ ਵਾਂਗ ਆਪਣੇ ਕੋਲ ਇੱਕ ਮਹੀਨਾ ਰੱਖ। ਇੱਕ ਮਹੀਨੇ ਬਾਅਦ ਹਿਫਾਜ਼ਤ ਨਾਲ ਇਹਦੇ ਪਿਤਾ ਜੀ ਤੋਂ ਜਿਵੇਂ ਇਹਨੂੰ ਲੈ ਕੇ ਆਇਆ ਸੀ ਉਵੇਂ ਇਸ ਨੂੰ ਘਰ ਵਾਪਸ ਛੱਡ ਕੇ ਆਵਾਂਗਾ। ਕਹਿੰਦੇ ਇੱਕ ਮਹੀਨਾ ਹੁਣ ਉਹ ਉੱਥੇ ਰਹੀ। ਲੋਕ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ, ਰਾਜਾ ਬਦਕਾਰ ਹੈ, ਰਾਜੇ ਦੀ ਤੇ ਮਾੜੀ ਨੀਤ ਹੈ, ਸਾਨੂੰ ਤਾਂ ਪਹਿਲਾਂ ਹੀ ਪਤਾ ਸੀ, ਇਹ ਦਿਖਾਵੇ ਲਈ ਕਰਦਾ। ਕਹਿੰਦੇ ਇੱਕ ਮਹੀਨਾ ਲੰਘ ਗਿਆ। ਹੁਣ ਨਾ ਉਹ ਰਾਜਾ ਉਸੇ ਜਿਹੜਾ ਨਗਰ ਦੇ ਵਿੱਚ ਜਿਹੜਾ ਨਾਮ ਜਪਦਾ ਸੀ ਉਹਦੇ ਕੋਲ ਚਲਾ ਗਿਆ। ਜਾ ਕੇ ਦੇਖਦਾ ਹੈ ਸਾਰੇ ਜਿਹੜੇ ਲਿੱਦ ਦੇ ਵੱਡੇ ਵੱਡੇ ਢੇਰ ਸੀ ਨਾ ਖਤਮ ਹੋ ਗਏ, ਪਰ ਇੱਕ ਲਿੱਦ ਦਾ ਵੱਡਾ ਸਾਰਾ ਬੱਠਲ ਜਿਹੜਾ ਸੀ ਉਹ ਉੱਥੇ ਪਿਆ ਸੀ। ਹੁਣ ਉਹਦੇ ਕੋਲ ਗਿਆ। ਉਹਦੇ ਕੋਲ ਜਾ ਕੇ ਉਹਨੇ ਕਿਹਾ ਵੀ ਦੇਖੋ ਵੀ ਸਾਰਾ ਲਿੱਦ ਦਾ ਢੇਰ ਜਿਹੜਾ ਉਹ ਨਿੰਦਿਆ ਜਿਹੜੀ ਤੇ ਜਿਹਨੇ ਜਿਹਨੇ ਤੇਰੀ ਚੁਗਲੀ ਕੀਤੀ, ਨਿੰਦਿਆ ਕੀਤੀ, ਉਹ ਸਾਰੀ ਲਿੱਦ ਉਹਨਾਂ ਦੇ ਮੂੰਹ 'ਚ ਚਲੀ ਗਈ, ਉਹਨਾਂ ਦੇ ਹਿੱਸੇ ਚਲੀ ਗਈ, ਪਰ ਇਹ ਇੱਕ ਢੇਰ ਹਜੇ ਵੀ ਪਿਆ। ਉਹਨੇ ਕਿਹਾ, ਨਗਰ ਦੇ ਵਿੱਚ ਨਾ ਇੱਕ ਮਨੁੱਖ ਆ, ਉਹ ਲੱਕੜਾਂ ਦਾ ਕੰਮ ਕਰਦਾ, ਉਹਦੇ ਕੋਲ ਚਲਾ ਜਾ, ਜੇਕਰ ਉਹਨੇ ਤੇਰੀ ਨਿੰਦਿਆ ਕਰ ਦਿੱਤੀ ਤਾਂ ਉਹ ਇਸ ਨੂੰ ਜਿਹੜਾ ਖਾ ਲੇਗਾ। ਕਹਿੰਦਾ ਠੀਕ ਹੈ। ਹੁਣ ਨਾ ਉਹ ਆਮ ਸਧਾਰਨ ਕੱਪੜੇ ਪਾ ਕੇ ਇੱਕ ਕਹੀ ਦਾ ਦਸਤਾ ਲੈ ਕੇ ਤੇ ਉਹਦੇ ਕੋਲ ਜਾਂਦਾ।
ਉਹਨੂੰ ਜਾ ਕੇ ਕਹਿੰਦਾ, ਭਰਾਵਾ ਕਹੀ ਦਾ ਦਸਤਾ ਕੱਟ ਬਣਾ ਦੇਂਗਾ? ਉਹਨੇ ਕਿਹਾ, ਜੀ ਜ਼ਰੂਰ, ਪਰ 2 ਮਿੰਟ ਬੈਠ ਜਾਓ, ਜਿਹੜਾ ਕੰਮ ਕਰਦਾ ਇਹ ਕਰਕੇ ਫਿਰ ਤੁਹਾਡਾ ਹੀ ਕਰਾਂਗਾ। ਕਹਿੰਦੇ ਇੰਨੇ ਨੂੰ ਜਦੋਂ ਉਹ ਬੈਠਿਆ ਨਾ ਉੱਥੇ, ਉਹ ਕਹਿੰਦਾ, ਭਰਾਵਾ, ਰਾਜਾ ਹੁਣ ਆਪ ਹੀ ਗੱਲ ਸ਼ੁਰੂ ਕਰਕੇ ਕਹਿੰਦਾ, ਭਰਾਵਾ ਤੈਨੂੰ ਪਤਾ ਹੈ ਇਸ ਨਗਰ ਦਾ ਜਿਹੜਾ ਰਾਜਾ ਉਹ ਕਿੱਡਾ ਬਦਕਾਰ ਹੋ ਗਿਆ, ਗੁਰੂ ਦੀ ਧੀ ਨੂੰ ਹੀ ਆਪਣੇ ਘਰ ਖਿੱਚ ਕੇ ਲੈ ਕੇ ਚਲਾ ਗਿਆ। ਹੁਣ ਤਾਂ ਰਾਜੇ ਨੂੰ ਕੋਈ ਚੰਗਾ ਸਮਝਦਾ ਸੀ, ਦਾਨ ਵਾਲਾ ਸਮਝਦਾ ਸੀ, ਪਰ ਰਾਜਾ ਤਾਂ ਐਵੇਂ ਦਾ ਬਿਲਕੁਲ ਨਹੀਂ ਨਿਕਲਿਆ। ਰਾਜੇ ਨੇ ਤੇ ਬੜੇ ਮਾੜੇ ਕਰਮ ਕੀਤੇ ਨੇ। ਔਰ ਉਹ ਨਾ ਰਾਜੇ ਬਾਰੇ ਕੋਈ ਅੱਧਾ ਘੰਟਾ ਸ਼ਬਦ ਐਵੇਂ ਹੀ ਬੋਲੀ ਗਿਆ। ਹੁਣ ਨਾ ਉਹਨੇ ਕਿਹਾ, ਭਰਾਵਾ ਤੂੰ ਵੀ ਦੱਸ ਕੋਈ ਗੱਲ। ਉਹ ਜਿਹੜਾ ਲੱਕੜਾਂ ਦਾ ਕੰਮ ਕਰਦਾ ਸੀ ਉਹਨੂੰ ਕਹਿੰਦਾ, ਭਰਾਵਾ ਤੂੰ ਵੀ ਕੋਈ ਗੱਲਬਾਤ ਦੱਸ ਰਾਜੇ ਬਾਰੇ। ਉਹ ਉੱਤੇ ਮੂੰਹ ਚੁੱਕ ਕੇ ਕਹਿੰਦਾ, ਦੇਖ ਰਾਜਨ, ਤੂੰ ਆਪਣੀ ਨਿੰਦਿਆ ਮੇਰੇ ਤੋਂ ਕਰਵਾਉਣ ਆਇਆ, ਪਰ ਤੇਰੇ ਹਿੱਸੇ ਦੀ ਲਿੱਦ ਮੈਂ ਨਹੀਂ ਖਾਵਾਂਗਾ, ਉਹ ਤੂੰ ਹੀ ਖਾਏਂਗਾ। ਜਦੋਂ ਇਹ ਗੱਲ ਸੁਣੀ ਉਹ ਪੁੱਠੇ ਪੈਰੀਂ ਫੇਰ ਉੱਥੇ ਭੱਜ ਗਿਆ। ਜਾ ਕੇ ਕਿਹਾ ਵੀ ਉਹਨੇ ਤੇ ਮੈਨੂੰ ਦੇਖਦਿਆਂ ਸਾਰ, ਮੈਂ ਸਧਾਰਨ ਕੱਪੜੇ ਪਾ ਕੇ ਗਿਆ ਸੀ, ਉਹਨੇ ਫਿਰ ਵੀ ਮੈਨੂੰ ਦੇਖਦੇ ਸਾਰ ਕਹਿਤਾ ਵੀ ਮੈਂ ਤਾਂ ਉਹੀ ਹਾਂ, ਮੈਂ ਰਾਜਾ ਵਾਂ। ਅੱਗੋਂ ਉਹ ਮਨੁੱਖ ਕਹਿਣ ਲੱਗਾ, ਜਿਨ੍ਹਾਂ ਦੀ ਰਸਨਾ ਤੇ ਹਰ ਸਮੇਂ ਪਰਮਾਤਮਾ ਦਾ ਨਾਮ ਹੋਵੇ ਨਾ, ਤਾਂ ਫਿਰ ਉਹ ਹਰ ਆਉਣ ਵਾਲੀ ਚੀਜ਼ ਨੂੰ ਤੇ ਬੀਤੇ ਸਮੇਂ ਨੂੰ ਵੀ ਦੇਖ ਸਕਦਾ, ਫਿਰ ਉਹਨਾਂ ਤੋਂ ਕੋਈ ਚੀਜ਼ ਲੁਕੀ ਨਹੀਂ ਰਹਿੰਦੀ। ਉਹ ਭੂਤ, ਭਵਿੱਖ, ਵਰਤਮਾਨ ਸਾਰੀਆਂ ਚੀਜ਼ਾਂ ਨੂੰ ਦੇਖ ਸਕਦੇ ਨੇ। ਕਹਿੰਦੇ ਫਿਰ ਹੁਣ ਦੱਸੋ ਇਹਦਾ ਕੀ ਕੀਤਾ ਜਾਵੇ? ਉਹਨਾਂ ਕਿਹਾ ਵੀ ਖਾਣੀ ਤੇ ਤੈਨੂੰ ਪੈਣੀ ਏ, ਐਵੇਂ ਕਰ ਵੀ ਉਹ ਕਹਿੰਦਾ ਜੇ ਖਾਣੀ ਪੈਣੀ ਏ ਫਿਰ ਤੁਸੀਂ ਮੈਨੂੰ ਨਾ ਕੀੜਾ ਬਣਾ ਦਿਓ ਤੇ ਹੁਣੇ ਹੀ ਖਾ ਕੇ ਤੇ ਮੈਂ ਇਹਦਾ ਜਿਹੜਾ ਆਪਣਾ ਸਮਾਂ ਏ ਉਹ ਅਜਾਇਆ ਨਹੀਂ ਗਵਾਉਂਦਾ। ਹੁਣ ਮਨੁੱਖ ਕਹਿੰਦਾ ਵੀ ਇੰਨੀ ਸ਼ਕਤੀ ਤਾਂ ਮੇਰੇ ਕੋਲ ਨਹੀਂ, ਇਹ ਤਾਂ ਪਰਮਾਤਮਾ ਦੀ ਕੁਦਰਤ, ਉਹਦੇ ਕੋਲ ਹੀ ਤਾਕਤ ਹੈ। ਪਰ ਹਾਂ, ਜਦੋਂ ਤੈਨੂੰ ਅਗਲਾ ਜਾਮਾ ਮਿਲੇਗਾ, ਜਦੋਂ ਤੂੰ ਇਹ ਹਿੱਸੇ ਦੀ ਲਿੱਦ ਖਾ ਲੇਗਾ ਨਾ, ਤੈਨੂੰ ਮਨੁੱਖਾ ਜਾਮਾ ਤੇ ਇਸੇ ਰਾਜੇ ਦਾ ਰੂਪ ਮਿਲ ਜੇਗਾ, ਕਿਉਂਕਿ ਤੂੰ ਆਪਣੀ ਜ਼ਿੰਦਗੀ 'ਚ ਦਾਨ ਧਰਮ ਹੀ ਕੀਤਾ, ਤੇਰੇ ਕੋਲ ਅਣਜਾਣੇ ਵਿੱਚ ਇਹ ਗਲਤੀ ਹੋਈ ਹੈ। ਹੁਣ ਕਹਿੰਦੇ ਵੀ ਉਹਦਾ ਜਦੋਂ ਉਹ ਅਕਾਲ ਚਲਾਣੇ ਕੀਤਾ ਤੇ ਕਹਿੰਦੇ ਉਹ ਕੀੜੇ ਦਾ ਰੂਪ ਬਣਿਆ। ਉਹ ਫਿਰ ਚਿੜਾ ਕਹਿੰਦਾ ਵੀ ਉਹ ਹੀ ਹੁਣ ਉਹਨੇ ਆਪਣੇ ਹਿੱਸੇ ਦੀ ਲਿੱਦ ਕਈ ਸਾਲਾਂ 'ਚ ਉਹਨੇ ਖਾ ਲਈ ਸੀ। ਕਹਿੰਦੇ ਹੁਣ ਆਖਰੀ ਕੋਈ ਕਣ ਖਾਣ ਦਿਆ ਹੋਏਗਾ ਤੇ ਕਹਿੰਦੇ ਜਦੋਂ ਖਾਧੇ ਤੇ ਉਹਦੇ ਜਿਹੜਾ ਉਹਨੂੰ ਮਿਲਿਆ ਸੀ ਵੀ ਉਹ ਲਿੱਦ ਉਹਨੇ ਦਾਨ ਦਿੱਤੀ ਸੀ, ਉਹਦੇ ਹਿੱਸੇ ਦੀ ਪੂਰੀ ਹੋ ਗਈ ਤੇ ਉਹਨੂੰ ਮਨੁੱਖਾ ਜਾਮਾ ਮਿਲ ਗਿਆ। ਚਿੜੀ ਕਹਿੰਦੀ, ਅੱਛਾ ਫਿਰ ਇਹ ਸਾਰਾ ਕੁਝ ਦਾਨ ਕਰਕੇ ਹੋਇਆ, ਫਿਰ ਕਿਹੜਾ ਦਾਨ ਆਪਾਂ ਨੂੰ ਨਹੀਂ ਕਰਨਾ ਚਾਹੀਦਾ? ਹੁਣ ਚਿੜੇ ਨੇ ਕਿਹਾ ਬਈ ਕਈ ਵਾਰ ਆਪਣੇ ਕੀ ਹੁੰਦਾ ਹੈ ਵੀ ਆਪਣੇ ਘਰ ਨਾ ਕੱਪੜੇ ਆਪਾਂ ਪਾਏ ਹੁੰਦੇ ਨੇ, ਕਈ ਵਾਰ ਤੇ ਸਾਫ਼ ਸੁਥਰੇ ਸੋਹਣੇ ਹੁੰਦੇ ਨੇ, ਪਰ ਕਈ ਵਾਰ ਪਾਟੇ ਪੁਰਾਣੇ ਕੱਪੜੇ ਹੁੰਦੇ ਨੇ ਜਿਸ ਦੀ ਆਪਾਂ ਵਰਤੋਂ ਨਹੀਂ ਕਰਦੇ।
ਆਪਾਂ ਨੂੰ ਹੁੰਦਾ ਵੀ ਆਪਾਂ ਕਿਸੇ ਨੂੰ ਦੇ ਦਈਏ, ਦਾਨ ਹੋ ਗਿਆ। ਉਹ ਦਾਨ ਨਹੀਂ ਹੁੰਦਾ। ਜਦੋਂ ਆਪਾਂ ਆਪਣੀ ਵਰਤੀ ਹੋਈ ਚੀਜ਼ ਜਾਂ ਕਹਿ ਲਓ ਵੀ ਜਿਹੜੀ ਚੀਜ਼ ਆਪਣੇ ਕੰਮ ਦੀ ਨਹੀਂ, ਆਪਾਂ ਉਹ ਅੱਗੇ ਕਿਸੇ ਨੂੰ ਦੇ ਦਿੰਦੇ ਹਾਂ ਨਾ, ਵੀ ਆਪਣੇ ਪਾਟੇ ਪੁਰਾਣੇ ਕੱਪੜੇ ਅੱਗੇ ਕਿਸੇ ਨੂੰ ਦੇ ਦਿੰਦੇ ਹਾਂ, ਉਹ ਦਾਨ ਕਦੀ ਵੱਧਦਾ ਫੁੱਲਦਾ ਨਹੀਂ ਹੈਗਾ। ਉਹ ਦਾਨ ਸਗੋਂ ਆਪਣੇ ਲਈ ਪਾਪ ਹੀ ਲੈ ਕੇ ਆਉਂਦਾ। ਜਦੋਂ ਆਪਾਂ ਕਿਸੇ ਨੂੰ ਪਾਟੇ ਪੁਰਾਣੇ ਕੱਪੜੇ ਦਿੰਦੇ ਹਾਂ ਨਾ, ਤਾਂ ਅੱਗੇ ਚੱਲ ਕੇ ਉਹ ਪਾਟੇ ਪੁਰਾਣੇ ਕੱਪੜੇ ਆਪਣੇ ਹਿੱਸੇ ਆਉਂਦੇ ਨੇ। ਦੂਸਰੀ ਚੀਜ਼, ਕਈ ਵਾਰ ਆਪਣੇ ਘਰ ਦੇ ਟੁੱਟੇ ਭਾਂਡੇ ਹੁੰਦੇ ਨੇ ਤੇ ਆਪਾਂ ਕਹਿੰਦੇ ਹਾਂ ਆਪਾਂ ਨਹੀਂ ਵਰਤਣੇ। ਕਈਆਂ ਦੇ ਘਰ ਵਿੱਚ ਕੋਈ ਕੰਮ ਵਾਲਾ ਲੱਗਿਆ ਹੁੰਦਾ ਤੇ ਆਪਾਂ ਕਹਿੰਦੇ ਹਾਂ ਆਹ ਲੈ ਆ ਤੂੰ ਭਾਂਡੇ ਲੈ ਜਾ। ਤੇ ਇਹਦਾ ਭਾਵ ਆਪਾਂ ਕੀ ਕਰਦੇ ਪਿਆ ਵੀ ਉਹ ਚੀਜ਼ ਘੁੰਮ ਫਿਰ ਕੇ ਆਪਣੇ ਕੋਲ ਹੀ ਆਉਣੀ ਹੁੰਦੀ ਆ। ਆਪਾਂ ਕੀ ਕਰਦੇ ਪਿਆ, ਉਹ ਟੁੱਟੇ ਭਾਂਡੇ ਦੇ ਕੇ ਆਪਣਾ ਨਸੀਬ ਨੂੰ ਟੁੱਟਾ ਦੇਂਦੇ ਆ ਵੀ ਇਹ ਘੁੰਮ ਫਿਰ ਕੇ ਟੁੱਟੇ ਭਾਂਡੇ ਸਾਡੇ ਕੋਲ ਆਉਣ, ਕੋਈ ਮਾੜੇ ਦਿਨ ਆਉਣਗੇ ਤੇ ਟੁੱਟੇ ਭਾਂਡੇ 'ਚ ਖਾਵਾਂਗੇ। ਪਹਿਲੇ ਆਪਾਂ ਪਾਟੇ ਪੁਰਾਣੇ ਕੱਪੜੇ, ਦੂਸਰੇ ਆਪਾਂ ਜਿਹੜੇ ਐਵੇਂ ਟੁੱਟੇ ਭਾਂਡੇ ਦੇ ਦਿੰਦੇ ਹਾਂ ਇਹ, ਤੇ ਤੀਸਰਾ ਆਪਣੇ ਕੋਈ ਵੀ ਐਸੀ ਚੀਜ਼ ਜਿਹੜੀ ਆਪਣੀ ਵਰਤੋਂ ਦੀ ਨਹੀਂ ਹੁੰਦੀ। ਕਈ ਵਾਰ ਕੀ ਹੁੰਦਾ ਹੈ ਵੀ ਆਪਣੇ ਘਰ ਨਾ ਕੋਈ ਐਸੀ ਚੀਜ਼ ਹੁੰਦੀ ਹੈ ਜਿਹੜੀ ਆਪਾਂ ਵਰਤਣੀ ਨਹੀਂ ਹੁੰਦੀ, ਆਪਾਂ ਨੂੰ ਹੁੰਦਾ ਵੀ ਚੱਲ ਅਗਲੇ ਨੂੰ ਦੇ ਦਈਏ, ਅਗਲਾ ਇਹਦੀ ਵਰਤੋਂ ਕਰ ਲੇਗਾ। ਤੇ ਜਿਹੜੀ ਚੀਜ਼ ਆਪਣੇ ਕੰਮ ਦੀ ਨਹੀਂ, ਉਹ ਆਪਾਂ ਅੱਗੇ ਦਿੰਦੇ ਹਾਂ, ਉਹ ਦਾਨ ਰੂਪ ਨਹੀਂ ਹੁੰਦਾ। ਉਹ ਤਾਂ ਇਹ ਹੈ ਵੀ ਆਪਣੇ ਕੰਮ ਦੀ ਨਹੀਂ ਸੀ, ਅੱਗੇ ਦੇਤੀ। ਐਵੇਂ ਦੀਆਂ ਚੀਜ਼ਾਂ ਜੋ ਆਪਣੇ ਕੰਮ ਦੀਆਂ ਨਹੀਂ ਤੇ ਅੱਗੇ ਦੇ ਦੋ, ਉਹ ਕਦੀ ਦਾਨ ਨਹੀਂ ਕਹਿਲਾਉਂਦਾ। ਜੇਕਰ ਕਿਸੇ ਨੂੰ ਚੀਜ਼ ਦੇਣੀ ਹੈ, ਕੋਈ ਨਵੀਂ ਚੀਜ਼ ਜਾਂ ਕਿਸੇ ਦਾ ਤਨ ਢੱਕਣ ਲਈ ਕੋਈ ਸਾਫ਼ ਕੱਪੜਾ ਲੈ ਕੇ ਦੇ ਦਿੱਤਾ, ਉਹ ਦਾਨ ਹੈ ਆਪਣੀ ਕਮਾਈ ਵਿੱਚੋਂ। ਕਿਸੇ ਨੂੰ ਪ੍ਰਸ਼ਾਦਾ ਖਵਾ ਦਿੱਤਾ। ਜਦੋਂ ਆਪਾਂ ਕਿਸੇ ਦਾ ਤਨ ਢੱਕਦੇ ਹਾਂ ਨਾ ਕੱਪੜਾ ਲੈ ਕੇ, ਤਾਂ ਇਹਦਾ ਭਾਵ ਇਹ ਹੈ ਕਿ ਆਉਣ ਵਾਲੇ ਸਮੇਂ ਵਿੱਚ ਕਦੇ ਵੀ ਆਪਣੇ ਤਨ ਤੋਂ ਕੱਪੜਾ ਨਹੀਂ ਜਾਏਗਾ। ਭਾਵ ਆਪਣੇ ਘਰ ਇੰਨਾ ਰਿਜ਼ਕ ਰਹੇਗਾ ਵੀ ਆਪਾਂ ਸੋਹਣਾ ਕੱਪੜਾ ਪਾ ਸਕਦੇ ਹਾਂ। ਦੂਸਰੀ ਚੀਜ਼, ਜਦੋਂ ਆਪਾਂ ਕਿਸੇ ਨੂੰ ਪ੍ਰਸ਼ਾਦਾ ਖਵਾਉਂਦੇ ਹਾਂ ਨਾ, ਤੇ ਇਸ ਦਾ ਭਾਵ ਇਹ ਵੀ ਆਪਣੇ ਘਰ ਨਾ ਕਦੀ ਵੀ ਅੰਨ ਦੀ ਘਾਟ ਨਹੀਂ ਆਵੇਗੀ। ਜੇਕਰ ਆਪਾਂ ਕਿਸੇ ਨੂੰ ਜ਼ਰੂਰਤਮੰਦ, ਜਿਵੇਂ ਕੋਈ ਗਰੀਬ ਆ, ਸਹਾਇ ਆ, ਉਹਦੀ ਫੀਸ ਭਰ ਦਿੰਦੇ ਹਾਂ, ਕਿਸੇ ਦੀ ਦਵਾ ਦਾਰੂ ਲੈ ਕੇ ਦੇ ਦਿੰਦੇ ਹਾਂ, ਜਾਂ ਐਵੇਂ ਦੀ ਕੋਈ ਕਿਸੇ ਗਰੀਬ ਦੀ ਧੀ ਹੈ, ਜ਼ਰੂਰਤਮੰਦ ਦੀ ਧੀ ਹੈ, ਉਹਦੇ ਸਿਰ 'ਤੇ ਹੱਥ ਰੱਖ ਦਿੰਦੇ ਹਾਂ, ਉਹਦਾ ਵਿਆਹ ਦਾ ਕਾਰਜ ਆ ਉਹ ਨੇਪਰੇ ਚਾੜ੍ਹ ਦਿੰਦੇ ਹਾਂ। ਜੇ ਐਵੇਂ ਦੇ ਛੋਟੇ ਛੋਟੇ ਕਾਰਜ ਕਰਦੇ ਹਾਂ ਨਾ ਆਪਣੀ ਕਮਾਈ ਦੇ ਵਿੱਚੋਂ, ਉਹ ਦਾਨ ਹੁੰਦਾ ਅਤੇ ਉਹ ਦਾਨ ਕਈ ਗੁਣਾ, ਹਜ਼ਾਰਾਂ ਗੁਣਾ ਹੋ ਕੇ ਆਪਣੀ ਜ਼ਿੰਦਗੀ 'ਚ ਆਉਂਦਾ ਅਤੇ ਜ਼ਿੰਦਗੀ 'ਚ ਆਉਣ ਵਾਲੀਆਂ ਤਮਾਮ ਪਰੇਸ਼ਾਨੀਆਂ ਫਿਰ ਉਹ ਦੂਰ ਕਰ ਦਿੰਦਾ। ਹੁਣ ਆਪਾਂ ਸੋਚਣਾ ਵੀ ਆਪਾਂ ਆਪਣੀ ਕਮਾਈ ਵਿੱਚੋਂ ਅਜਾਇਆ ਐਵੇਂ ਗਵਾਉਣਾ ਜਾਂ ਕਿਸੇ ਜ਼ਰੂਰਤਮੰਦ ਦੀ ਮਦਦ ਕਰਨੀ ਹੈ। ਮਦਦ ਕਰਾਂਗੇ, ਕਈ ਹਜ਼ਾਰ ਗੁਣਾ ਹੱਥ ਆ ਕੇ ਆਪਣੀ ਮਦਦ ਕਰਨਗੇ। ਹੁਣ ਸੋਚੋ ਵੀ ਆਪਾਂ ਕਈ ਵਾਰ ਐਵੇਂ ਅਜ਼ਾਇਆ 100 100, 200 200 ਗਵਾ ਦਿੰਦੇ ਹਾਂ, ਅਤੇ ਜੇ ਉਹੀ ਕਿਸੇ ਦੀ ਮਦਦ ਕਰਾਂਗੇ ਤੇ 100 ਅਸੀਸਾਂ ਮਿਲਣਗੀਆਂ ਅਤੇ ਅਸੀਸਾਂ ਮਨੁੱਖ।